ਗੱਲ ਬਈ ਸਾਰੀ ਵਿਸ਼ਵਾਸ ਦੀ ਹੁੰਦੀ ਆ, ਜਿਹਨੇ ਲੈਣਾ ਹੁੰਦਾ ਪਸ਼ੂ ਬਾਈ ਲਵੇ ਆ ਕੇ ਵੀ ਨਹੀਂ ਲੈਂਦੇ। ਆਹ ਦੇਖੋ, ਬਾਈ ਨੇ ਦੋ ਗਾਵਾਂ ਲਈਆਂ ਨੇ, ਕਨੇਡਾ ਬੈਠਾ ਬਾਈ ਤੇ ਵੀਡੀਓ ਕਾਲ ਤੇ ਦੋ ਗਾਵਾਂ ਲੈ ਲਈਆਂ। ਇੱਕ ਉਹਨੇ ਪਹਿਲਾਂ ਲੈਤੀ ਸੀ ਬਾਈ ਨੇ, ਹੁਣ ਤਿੰਨ ਲੈ ਲਈਆਂ ਆਪਣੇ ਕੋਲੋਂ। ਬਾਈ ਦੱਸਿਓ ਜੀ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਇਹ ਬਾਈ ਵੈੜਾਂ ਆਪਣਾ ਵੀਰ ਨੇ ਲਈਆਂ ਨੇ।
ਸਤਿ ਸ੍ਰੀ ਅਕਾਲ ਜੀ।
ਇੱਕ ਵੈੜ ਪਹਿਲਾਂ ਉਹਨੇ ਲਈ ਸੀ ਆਪਾਂ ਤੋਂ ਅੱਜ ਤੋਂ ਦੋ ਮਹੀਨੇ ਪਹਿਲਾਂ, ਤੇ ਉਹ ਵੀਰ ਨੂੰ ਵੈੜ ਦਿੱਤੀ ਸੀ ਆਪਾਂ ਮੰਨ ਕੇ, ਆਪਾਂ ਉਹਨੂੰ ਕਿਹਾ ਸੀ ਵੀ ਤੀਹ ਕਿਲੋ ਦੁੱਧ, ਮੰਨ ਕੇ ਸੈਂਤੀ ਅਠੱਤੀ ਕਿਲੋ ਦੁੱਧ ਉਹਦੇ ਕੋਲੇ ਦੇ ਰਹੀ ਆ ਵੈੜ, ਦੂਜਾ ਸੂਆ।
ਅੱਛਾ ਜੀ। ਠੀਕ ਆ ਜੀ।
ਤੇ ਵੀਰ ਦਾ ਕੱਲ ਫੋਨ ਆਇਆ ਸੀ, ਕਹਿੰਦਾ ਵੀ ਮੈਨੂੰ ਦੋ ਵੈੜਾਂ ਹੋਰ ਭੇਜ ਦਿਓ। ਗੱਲ ਬਾਈ ਸਾਰੀ ਵਿਸ਼ਵਾਸ ਦੀ ਹੁੰਦੀ ਆ, ਹਨਾ।
ਹਾਂਜੀ, ਗੱਲ ਸਾਰੀ ਵਿਸ਼ਵਾਸ ਦੀ ਹੈ ਜੀ।
ਹਾਂ, ਤੇ ਵੀਰ ਕਹਿੰਦਾ ਵੀ ਵਧੀਆ ਵੈੜਾਂ ਵੀਰੇ ਮੈਂ ਤੁਹਾਨੂੰ ਪੇਮੈਂਟ ਅਕਾਊਂਟ 'ਚ ਪਾ ਦੂੰਗਾ ਤੇ ਵਧੀਆ ਵੈੜਾਂ ਭੇਜ ਦਿਓ। ਇਹ ਵੀਰ ਨੇ ਜੋਟਾ ਲਿਆਗਾ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਦਾ।
ਹਾਂਜੀ।
ਤੇ ਜਿਹੜੀ ਇਹ ਵੈੜ ਆ, ਇਹ ਪਹਿਲਾ ਸੂਆ ਗਈ, ਚਾਰ ਦੰਦ, ਇਹ ਦੂਜਾ ਸੂਆ ਵੱਛੀ ਆ, ਇਹ ਤਿਆਰ ਆ।
ਠੀਕ ਆ ਜੀ।
ਇਹ ਕੱਚੇ ਜਿਹੜੀ ਇਹ ਵੈੜ ਆ, ਇਹਨੇ ਮੰਨ ਕੇ ਵੀ ਤੀਹ ਤੋਂ ਪੈਂਤੀ ਕਿਲੋ ਦੁੱਧ ਪਲੂਣ ਨੇ ਦਿੱਤਾ, ਹਲੇ ਥੋੜੀ ਕੱਚੀ ਆ, ਹਲੇ ਬਰੀਡ ਕੁਆਲਿਟੀ ਇਦਾਂ ਦੀ ਆ ਬਹੁਤ ਜ਼ਿਆਦਾ।
ਹਾਂਜੀ।
ਇਧਰੋਂ ਸਾਈਡ ਤੋਂ ਦਿਖਾ ਦੇ ਵੀ ਦੁੱਧ ਦੇਣਾ ਹੁੰਦਾ ਬਾਈ ਬਰੀਡ ਨੇ, ਚਾਹੇ ਮੱਝ ਲੈ ਲਓ ਚਾਹੇ ਗਾਂ ਲੈ ਲਓ, ਜਿਹੜਾ ਜਾਨਵਰ ਕੁਆਲਿਟੀ ਵਾਲਾ ਵਿੱਚ ਵੀਰ ਕਹਿ ਦਿੰਦੇ ਨੇ ਵੀ ਬਾਈ ਪਸ਼ੂਆਂ ਦੇ ਇੰਨੇ ਰੇਟ, ਰੇਟ ਵੀਰੇ ਜਾਨਵਰ ਦਾ ਹੁੰਦਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ।
ਗਾਂ ਗਾਂ ਹੁਣ ਆਪਣੇ ਕੋਲੇ ਗਾਂ ਅੰਦਰ ਸੱਠ ਹਜ਼ਾਰ ਦੀ ਵੀ ਖੜੀ ਆ।
ਹਾਂਜੀ। ਹਾਂਜੀ।
ਆਪਣੇ ਕੋਲੇ ਬਾਈ ਜੀ ਆਪਾਂ ਚਾਲੀ ਜਾਨਵਰ ਹਫ਼ਤੇ ਸੇਲ ਕਰਦੇ ਆ, ਤਾਂ ਕੋਲ ਆ ਕੇ ਭਰਾ ਸਿਰਫ ਦਸ ਭਰਾ ਹੀ ਨੇ ਜਿਹੜੇ ਕੋਲ ਆ ਕੇ ਲੈਂਦੇ ਆ।
ਠੀਕ ਆ ਜੀ।
ਹੁਣ ਜਿਹੜੀ ਆਹ ਵੈੜ ਆ, ਇਹ ਵੈੜ ਮੰਨ ਕੇ ਇਹਦਾ ਕੋਈ ਮੁੱਲ ਥੋੜਾ ਹੈਗਾ, ਚਾਰ ਦੰਦ ਵੱਛੀ ਆ, ਇੰਨੀ ਕੁ ਜ਼ਿਆਦਾ
ਹਾਂ। ਬਾਕੀ ਦੇਖੋ ਤੋਰਾ ਦੇਖੋ ਦੋਸਤੋ, ਟੌਪ ਕੁਆਲਿਟੀ ਦੀ ਗਾਂ ਗਈ,
ਇੰਨੀ ਕੁ ਜ਼ਿਆਦਾ ਤਿਆਰ ਵਹਿੜ ਆ, ਚਾਰ ਦੰਦ, ਪਹਿਲਾ ਸੂਆ, ਜਿੱਦਣ ਅਸਲ ਬਰੀਡ ਦੇਖੋ, ਕੁਆਲਿਟੀ ਦੇਖੋ।
ਜਿਹਨੂੰ ਅਸਲ ਕਹਿ ਦਿੰਦੇ ਆ।
ਹੁਣ ਆਪਾਂ ਹਰ ਚੀਜ਼ ਗਾਂ ਨੂੰ ਸਕੈਨ ਵਾਂਗੂ ਸਕੈਨ ਕਰਕੇ ਖਰੀਦਦੇ ਆ ਵੀ ਪੈਰਾਂ ਤੋਂ ਲਾ ਕੇ ਉੱਪਰੋਂ।
ਠੀਕ ਹੈ ਜੀ।
ਹੁਣ ਐਕਸਟਰਾ ਕੋਈ ਫੈਟ ਨਹੀਂ ਇਹਦੇ ਵਿੱਚ, ਜਿੰਨੇ ਵੀ ਜਾਨਵਰ, ਜਿੰਨਾ ਮੋਟਾ ਜਾਨਵਰ ਉਹ ਦੁੱਧ ਨਹੀਂ ਦਿੰਦਾ।
ਹਾਂਜੀ।
ਹੁਣ ਇਹ ਵੱਛੀ ਆ, ਆਪਾਂ ਭਰਾ ਨੂੰ ਪੱਚੀ ਕਿਲੋ ਕਹਿ ਕੇ ਦਿੱਤੀ ਆ।
ਹਾਂਜੀ।
ਹੁਣ ਜਿੰਨੇ ਵੀਰ ਦੇਖਣਗੇ ਉਹ ਵੀ ਇਹ ਗੱਲ ਕਹਿਣਗੇ ਵੀ ਵਾਕਿਆ ਵੀਰੇ ਜਾਇਜ਼ ਗੱਲ ਕਹਿ ਕੇ ਦਿੱਤੀ ਆ, ਪਰ ਦੁੱਧ ਦੇਊਗੀ ਵੱਛੀ ਤੀਹ ਕਿਲੋ।
ਹਾਂਜੀ। ਇਹ ਤਾਂ ਹੈਗਾ ਜੀ।
ਆਪਾਂ ਪਰ ਪੱਚੀ ਕਿਲੋ ਕਹਿ ਕੇ ਵੀਰ ਨੂੰ ਦਿੱਤੀ ਆ ਵੀ ਚਲੋ ਅੱਗੇ ਗਰਮੀ ਦਾ ਮੌਸਮ ਆ, ਵੀ ਵਿਸ਼ਵਾਸ ਬਣਿਆ ਰਹਿੰਦਾ ਵੀਰ ਦਾ।
ਹਾਂਜੀ।
ਹੁਣ ਆਪਣੇ ਜਿੰਨੇ ਭਰਾ ਵੇਖਣਗੇ ਉਹ ਵੀ ਕਮੈਂਟ ਕਰਕੇ ਦੱਸੋ ਵੀ ਹਾਂ ਵਾਕਿਆ ਬਾਈ ਪੱਚੀ ਕਿਲੋ ਜਾਇਜ਼ ਕਹਿ ਕੇ ਦਿੱਤੀ ਆ ਜਾਂ ਗਲਤ ਕਹਿ ਕੇ ਦਿੱਤੀ।
ਹਾਂਜੀ। ਕਮੈਂਟ ਕਰਕੇ ਜਰੂਰ ਦੱਸਿਓ ਦੋਸਤੋ, ਤੀਹ ਲੀਟਰ ਗਾਂ ਦੇ ਦੂਗੀ, ਆਪਾਂ ਪੱਚੀ ਲੀਟਰ ਕਹਿ ਕੇ ਦਿੱਤੀ ਆ।
ਪਰ ਆਪਾਂ ਆਪਾਂ ਪੱਚੀ ਕਿਲੋ ਦੁੱਧ ਕਹਿ ਕੇ ਦਿੱਤੀ ਆ। ਜਿੰਨੇ ਭਰਾ ਨੇ ਸਾਰੇ ਆਪਣੇ ਨਾਲੋਂ ਸਮਝਦਾਰ ਨੇ, ਕਿਉਂਕਿ ਦੇਖੋ ਇਹ ਜਿਹੜਾ ਇਹਦਾ ਇਹਦਾ ਸੀਮਨ ਰਿਕਾਰਡ ਆ ਉਹ ਪ੍ਰੋਪਰ ਸਾਰਾ ਹੈਗਾ।
ਹਾਂਜੀ ਹਾਂ। ਅੱਛਾ ਜੀ।
ਹਾਂ, ਇਹ ਆਪ ਜੱਟ ਦੀ ਆ ਗਈ।
ਅੱਛਾ ਜੀ।
ਅੱਗੇ ਰਮਾਡਾ ਇਹਦੇ ਪਲੇਨ ਸੀਮਨ ਲੱਗਾ ਹੋਇਆ, ਵੀਰ ਨੂੰ ਵੀ ਆਪਾਂ ਦੱਸ ਕੇ ਦਿੱਤੀ ਆ। ਹੁਣ ਇਹਦਾ ਇਧਰੋਂ ਸਾਈਡ ਤੋਂ ਆ ਕੇ ਦੇਖੋ, ਅੱਗੋਂ ਲੇਵਾ ਪਿੱਛੋਂ ਲੇਵਾ, ਕੰਪੈਕਟ ਅਡਰ ਆ ਬਿਲਕੁਲ ਵੀ।
ਹਾਂਜੀ। ਠੀਕ ਹੈ ਜੀ।
ਇਧਰੋਂ ਸਾਈਡ ਤੋਂ ਇੱਥੇ ਖੜ ਕੇ ਦੇਖ ਵੀ ਜਮਾ ਅਡਰ ਦੀ ਕੁਆਲਿਟੀ ਸ਼ਾਨਦਾਰ, ਵੀ ਜਿੱਦਾਂ ਆਪਾਂ ਕਹਿੰਦੇ ਨੇ ਬਾਹਰਲੀਆਂ ਗਾਵਾਂ ਹੁੰਦੀਆਂ ਨੇ ਉਦਾਂ ਦਾ ਅਡਰ ਇਹਦਾ।
ਉਨਾ ਹੀ ਅੱਗੇ ਜੀ। ਹਾਂਜੀ। ਹਾਂਜੀ ਹਾਂ। ਹਾਂਜੀ ਹਾਂ।
ਬਾਕੀ ਬਰੀਕ ਦੇਖੋ ਕਿੰਨੀਆਂ ਆ ਚੀਜ਼ਾਂ, ਉੱਪਰੋਂ ਸਟ੍ਰੇਟ ਕਿੰਨੀ ਆ, ਸਾਈਡ ਤੋਂ ਦੇਖ ਲਓ ਦੋਨੋਂ ਪਾਸੋਂ, ਚਾਹੇ ਆਪਾਂ ਫੀਤਾ ਮਾਰ ਲਈਏ ਵੱਛੀ ਦੇ।
ਫੋਰਨ ਗਾਵਾਂ ਨਾਲ ਜੀ। ਹਾਂਜੀ। ਬਹੁਤ ਕੁਆਲਿਟੀ ਤਾਂ ਹੀ ਲਾਇਆ ਜੀ, ਦੋ ਲੱਖ ਤੇ ਪਚਾਸੀ ਹਜ਼ਾਰ ਦਾ ਜੋੜਾ ਲਿਆ ਜੀ।
ਉਸ ਵੀ ਰੇਟ ਨਹੀਂ ਬਾਈ, ਇਹ ਮੰਨ ਕੇ ਚਲੋ ਆਪਾਂ ਵੱਛੀ ਆਪਾਂ ਬਾਈ ਨੂੰ ਪਾ ਕੇ ਦਿੱਤੀ ਆ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ, ਉਹ ਦੂਜੀ ਮੰਨ ਕੇ ਥੋੜੀ ਜਿਹੀ ਇਹਦੇ ਨਾਲੋਂ ਵੱਧ ਆ।
ਹਾਂਜੀ। ਬਾਈ ਨੇ ਆਨਲਾਈਨ ਹੀ ਲੈ ਲਈ ਜੀ।
ਹਾਂ, ਆਨਲਾਈਨ ਲਈਆਂ ਨੇ ਬਾਈ।
ਬਾਕੀ ਗੱਲ ਸਾਰੀ ਵਿਸ਼ਵਾਸ ਦੀ ਹੈ ਜੀ।
ਹਾਂ, ਬਾਕੀ ਬਾਈ ਜਦੋਂ ਵੀ ਵੀਰ ਕੋਈ ਮਰਜ਼ੀ ਆ ਜਾਏ, ਆਪਣੇ ਕੋਲ ਹਰ ਟਾਈਮ ਤੀਹ ਤੋਂ ਪੈਂਤੀ ਜਾਨਵਰ ਸੇਲ ਵਾਲੇ ਹੁੰਦੇ ਆ, ਕੋਈ ਵੀ ਭਰਾ ਚੱਲ ਕੇ ਆਊਗਾ, ਆਪਾਂ ਜਦੋਂ ਮਰਜ਼ੀ ਵੀਰ ਆਜ।
ਠੀਕ ਹੈ ਜੀ। ਹਾਂਜੀ।
ਬਾਕੀ ਹਰ ਰੋਜ਼ ਆਪਾਂ ਇੱਕ ਦੋ ਜਾਨਵਰਾਂ ਦੀ ਅਪਲੋਡ ਵੀਡੀਓ ਕਰਦੇ ਰਹਾਂਗੇ। ਇੱਕ ਵੀਡੀਓ ਦਾ ਹਿੰਟ ਹੁੰਦਾਗਾ ਵੀ ਜਾਨਵਰ ਖੜੇ ਨੇ, ਕਿਉਂਕਿ ਕੋਈ ਵੀ ਵੀਰ ਜੀ ਨੇ ਲੈਣੀ ਆ, ਉਹ ਆ ਕੇ ਜਦੋਂ ਮਰਜ਼ੀ ਆ ਕੇ ਲੈ ਜੇ, ਵਿਸ਼ਵਾਸ ਤੇ।
ਹਾਂਜੀ। ਜੇ ਇੱਥੇ ਇੱਕ ਵੀ ਗਾਂ ਨਾ ਹੋਈ ਜੀ ਤਾਂ ਖਰਚਾ ਪਾਣੀ ਦੇ ਕੇ ਤੋਰਾਂਗੇ।
ਖਰਚਾ ਆਪਾਂ ਦੇ ਕੇ ਤੋਰਾਂਗੇ, ਹਾਂ।
ਠੀਕ ਆ ਜੀ। ਪੇਜ ਨੂੰ ਕਰ ਲਓ ਫੋਲੋ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਆ ਦੇਖੋ, ਗੱਲ ਸਾਰੀ ਵਿਸ਼ਵਾਸ ਦੀ ਆ। ਬਾਈ ਨੇ ਆਨਲਾਈਨ ਲੈ ਲੀਆਂ, ਜਿਹੜੇ ਬਾਈ ਨੇ ਲੈਣੀ ਹੁੰਦੀ ਹੈ ਚੀਜ਼, ਤੇ ਜਿਹਨੇ ਲੈਣੀ ਨਹੀਂ ਉਹ ਇੱਥੇ ਆ ਕੇ ਵੀ ਨਾ, ਉਹ ਲਵੇ ਆ ਕੇ ਵੀ ਨਹੀਂ ਖਰੀਦਦਾ ਦੋਸਤੋ।
ਉਹ ਕੋਲੋਂ ਆ ਕੇ ਵੀ ਨਹੀਂ ਖਰੀਦਦਾ। ਜਿਹਨੇ ਨਹੀਂ ਲੈਣੀ ਹੁੰਦੀ ਵੀ ਵਿਹਲੇ ਆ, ਚਲੋ ਗੇੜਾ ਦੇ ਆਉਣੇ ਆ।
ਹਾਂ ਜੀ।
ਹੁਣ ਇਹ ਬੈਠ ਦਾ ਕੋਈ ਕੋਈ ਮੁੱਲ ਨਹੀਂ ਕਰਮ ਵਾਲੀ ਦਾ। ਅੱਜ ਦੇ ਟਾਈਮ 'ਚ ਜਿਹੜੇ ਵੀਰ ਵੀਡੀਓ ਦੇਖਦੇ ਨੇ, ਉਹ ਵੀ ਦੱਸਣਗੇ।
ਹਾਂਜੀ
ਇੱਥੋਂ ਖੜ ਕੇ, ਦੂਰੋਂ ਥੋੜੀ ਖੜ ਕੇ ਦਿਖਾਓ, ਕਿਉਂਕਿ ਪਤਾ ਲੱਗ ਜਾਂਦਾ ਦੂਰੋਂ ਵੀ ਜਾਨਵਰ ਕਿੱਦਾਂ ਦਾ ਹੈਗਾ।
ਹਾਂ ਜੀ,
ਅੱਜ ਦੇ ਹਿਸਾਬ ਦੇ ਵਿੱਚ ਇਹ ਡੇਢ ਲੱਖ ਰੁਪਏ ਤੋਂ ਵੀ ਬਾਹਰ ਦੀ ਵੱਛੀ ਆ।
ਇਹ ਤਾਂ ਗੱਲ ਹੈਗੀ ਆ ਜੀ।
ਵੀ ਚਲੋ ਆਪਾਂ ਨੂੰ ਵੀ ਕਿਸੇ ਭਰਾ ਦੇ, ਬਾਕੀ ਵੱਡਾ ਵਿਸ਼ਵਾਸ ਹੈ ਉੱਪਰ ਬੈਠੇ ਨੇ।
ਪੇਜ ਨੂੰ ਕਰ ਲਓ ਫੋਲੋ, ਵੀਡੀਓ ਨੂੰ ਕਰ ਦਿਓ ਸ਼ੇਅਰ ਦੋਸਤੋ।